ਜਿਹੜੀਆਂ ਬੀਬੀਆਂ ਰਸੋਈ 'ਚ ਜਾਣੋਂ ਝਿਜਕਦੀਆਂ, ਖਾਣਾ ਬਣਾਉਣਾ, ਉਹਨਾਂ ਨੂੰ ਰੋਟੀ ਟੁੱਕ ਬਣਾਉਣਾ ਦੁੱਭਰ ਹੋ ਜਾਂਦਾ, ਜਿਹੜੇ ਮੱਥੇ ਤੇ ਤਿਉੜੀ ਜੀ ਪਾ ਕੇ ਨਾ ਰਸੋਈ ਵਿੱਚ ਜਾਂਦੀਆਂ ਨੇ, ਰਸੋਈ ਲਈ ਇੱਕ ਅਜਿਹੀ ਚੀਜ਼ ਆਈ ਆ ਜਿਹਦੇ ਵਿੱਚ ਤੁਸੀਂ ਖੜ ਕੇ ਆਰਾਮ ਨਾਲ ਖਾਣਾ ਬਣਾ ਸਕਦੇ ਹੋ। ਪਰ ਜੇਕਰ ਤੁਸੀਂ ਇਹ ਇੱਕ ਚੀਜ਼ ਲੈ ਕੇ ਫਿੱਟ ਕਰ ਲਓਗੇ, ਮੈਂ ਕਹਿੰਦੀ ਤੁਸੀਂ ਸਾਰਾ ਦਿਨ ਰਸੋਈ 'ਚੋਂ ਬਾਹਰ ਨਹੀਂ ਨਿਕਲਣਾ।
ਬਿਲਕੁਲ ਜੀ, ਅਸੀਂ ਬੀਬੀਆਂ ਵਾਸਤੇ ਕੂਲਰ ਲੈ ਕੇ ਆਏ ਹਾਂ ਜੀ। ਛੋਟਾ ਜਿਹਾ ਕੂਲਰ ਹੈ, ਨਾਲੇ ਤਾਂ ਇਹ ਠੰਡੇ ਫੁਹਾਰੇ ਮਾਰੂਗਾ, ਨਾਲੇ ਡਬਲ ਫੈਨ ਹੈ ਜੀ ਇਹ। ਜਿੱਥੇ ਰਸੋਈ ਦੇ ਵਿੱਚ ਤੁਹਾਨੂੰ ਹਵਾ ਦਾ ਬੁੱਲਾ ਨਹੀਂ ਆਉਂਦਾ, ਉੱਥੇ ਤਾਂ ਤੁਹਾਨੂੰ ਇਹ ਠੰਡੇ ਠੰਡੇ ਹਵਾ ਦੇ ਬੁੱਲੇ ਤੇ ਫੁਹਾਰਿਆਂ ਦੇ ਨਾਲ ਤੁਸੀਂ ਈਜ਼ੀਲੀ ਜਿਹੜਾ ਰਸੋਈ ਦੇ ਵਿੱਚ ਕੰਮ ਕਰ ਸਕਦੇ ਹੋ। ਸਿਰਫ 700 ਰੁਪਏ ਦਾ ਪ੍ਰੋਡਕਟ ਹੈ ਜੀ, ਤੁਸੀਂ ਘਰੇ ਬੈਠੇ ਵੀ ਮੰਗਵਾ ਸਕਦੇ ਹੋ।
700 ਦਾ ਬਾਈ ਜੀ ਬਸ। ਬਾਈ ਜੀ, ਦੇਖਣ ਨੂੰ ਤਾਂ ਇਹ ਖਿਡੌਣਾ ਜਿਹਾ ਲੱਗਦਾ, ਕਲੋਲ ਜੀ ਨਾ ਕਰ ਦਿਓ ਕਿਤੇ ਬੀਬੀਆਂ ਚੱਕ ਕੇ ਡੰਡੇ ਆ ਜਾਣ।
ਜਿੱਥੇ ਪੱਖੇ ਦੀ ਹਵਾ ਨਹੀਂ ਪਹੁੰਚਦੀ ਜਾਂ ਜਿੱਥੇ ਹਵਾ ਦਾ ਬੁੱਲਾ ਨਹੀਂ ਪਹੁੰਚਦਾ, ਉੱਥੇ ਇਹੀ ਖਿਡੌਣਾ ਕੰਮ ਕਰਦਾ ਜੀ। ਇਹੀ ਖਿਡੌਣਾ ਤੁਹਾਡੇ ਪਸੀਨੇ ਨੂੰ ਸੁਕਾਉਂਦਾ, ਇਹੀ ਤੁਹਾਨੂੰ ਰਾਹਤ ਦਿੰਦਾ। ਅਸੀਂ ਤੁਹਾਨੂੰ ਪੋਸਟ ਕਰ ਦਾਂਗੇ, ਤੁਹਾਡੇ ਘਰੇ ਪਹੁੰਚਦਾ ਇਹ ਹੋ ਜਾਊਗਾ ਜੀ। ਖਰਾਬ ਹੋਣ ਵਾਲਾ ਇਹਦੇ ਵਿੱਚ ਕੁਛ ਨਹੀਂ ਜੀ। ਅਸੀਂ ਤੁਹਾਡੀ ਰਿਪਲੇਸਮੈਂਟ ਦੀ ਇਹਦੀ ਗਾਰੰਟੀ ਵਾਰੰਟੀ ਲੈਂਦੇ ਆ। ਤੁਹਾਡੇ ਕੋਲ ਨਹੀਂ ਚੱਲਦਾ ਪ੍ਰੋਡਕਟ ਤਾਂ ਅਸੀਂ ਤੁਹਾਨੂੰ ਚੇਂਜ ਕਰਕੇ ਦੇਵਾਂਗੇ। ਘੰਟੇ ਤੋਂ ਡੇਢ ਘੰਟਾ ਤੁਹਾਡਾ ਬਿਨਾਂ ਬਿਜਲੀ ਤੋਂ ਵੀ ਇਹ ਕੱਢ ਸਕਦਾ। ਇਹ ਹੈਗਾ ਜੀ ਛੋਟਾ ਜਿਹਾ ਗ੍ਰਾਈਂਡਰ। ਕਿਚਨ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਿਵੇਂ ਕਿਤੇ ਚਾਹ ਡੁੱਲ ਗਈ ਜਾਂ ਦੁੱਧ ਉੱਬਲ ਗਿਆ, ਉਹਦੇ ਦਾਗ ਵਗੈਰਾ ਰਹਿ ਜਾਂਦੇ ਨੇ ਚੁੱਲ੍ਹੇ ਦੇ ਉੱਤੇ ਵੀ। ਆਹ ਲਿਕੁਇਡ ਇੱਕ ਕਲੀਨਰ ਲੈ ਕੇ ਆਏ ਆ ਜੀ, ਸਿਰਫ ਇਹ 250 ਰੁਪਏ ਦਾ ਪ੍ਰੋਡਕਟ ਹੈ। ਇਹ ਤੁਹਾਡੇ ਜਿਹੜੇ ਹੈਗੇ ਚੁੱਲ੍ਹੇ ਨਵਿਆਂ ਵਰਗੇ ਕਰ ਦੂਗਾ। ਲੇਡੀਜ਼ ਦੇ ਮੋਸਟਲੀ ਕੀ ਹੁੰਦਾ, ਅੱਡੀਆਂ ਦੇ ਵਿੱਚ ਨਾ ਅੱਡੀਆਂ ਪਾਟਣ ਦੀ ਜ਼ਿਆਦਾ ਦਿੱਕਤ ਹੁੰਦੀ ਹੈ, ਉਹਨੂੰ ਕਲੀਨ ਕਰਨ ਵਾਸਤੇ ਜੀ ਇਹ ਇਲੈਕਟ੍ਰੀਕਲ, ਇਹਨੂੰ ਝਾਵਾਂ ਕਹਿ ਸਕਦੇ ਆ।
ਅੱਛਾ ਬਾਈ ਜੀ, ਹੁਣ ਬੀਬੀ ਨੂੰ ਮਤਲਬ ਝਾਵੇਂ ਨਾਲ ਮੱਥਾ ਮਾਰਨ ਦੀ ਲੋੜ ਨਹੀਂ ਹੈਗੀ ਹੈ, ਮਤਲਬ ਹੁਣ ਬੀਬੀਆਂ ਨੂੰ ਸੈਲੂਨ ਪਾਰਲਰ 'ਚ ਜਾਣ ਦੀ ਲੋੜ ਨਹੀਂ।
ਇਹ ਪਾਵਰਫੁੱਲ ਏਅਰ ਬਲੋਅਰ ਹੈ ਜੀ, ਜਿਹੜਾ ਤੁਸੀਂ ਇਹਦੀ ਆਵਾਜ਼ ਚੈੱਕ ਕਰ ਸਕਦੇ ਹੋ।
ਜੀ।
ਇਹਦਾ ਹਵਾ ਦਾ ਫਲੋ ਇੰਨਾ ਆ ਕਿ ਖੂੰਜਿਆਂ ਦੇ ਵਿੱਚੋਂ ਵੀ ਮਿੱਟੀ ਆ ਜਿਹੜੀ ਬਾਹਰ ਕੱਢ ਦੂਗਾ।
ਹੂੰ।
ਕਿਤੇ ਵੀ ਤੁਸੀਂ ਸਫਾਈ ਕਰਨੀ ਹੈ, ਮਿੱਟੀ ਘੱਟਾ ਕੱਢਣਾ, ਤਾਂ ਇਹ ਤੁਹਾਡਾ ਏਅਰ ਬਲੋਅਰ ਬਹੁਤ ਕੰਮ ਕਰਨ ਵਾਲਾ ਜੀ।
ਜੀ।
ਤੇ ਆਪਾਂ ਸਿਰ ਘੁੱਟਣ ਵਾਲੀ ਮਸ਼ੀਨ ਲੈ ਆਏ ਆ ਜੀ, ਚਾਰ ਇਹਦੇ ਵਿੱਚ ਫਿੰਗਰਾਂ ਨੇ।
ਹੂੰ।
ਮਸਾਜਰ ਹੈ ਜੀ, ਇਹ ਹੈੱਡ ਮਸਾਜਰ ਹੈ। ਤੁਸੀਂ ਆਇਲ ਵਗੈਰਾ ਲਾ ਕੇ ਆਪਣੀ ਮਸਾਜ ਜਿਹੜੀ ਉਹ ਹੈੱਡ ਦੀ ਤੁਸੀਂ ਆਪ ਹੀ ਕਰ ਸਕਦੇ ਹੋ, ਬਾਡੀ ਦੀ ਮਸਾਜ ਆਪ ਹੀ ਕਰ ਸਕਦੇ ਹੋ।
ਲਓ ਜੀ, ਆਪਾਂ ਸਮਾਨ ਤਾਂ ਇਹ ਬੀਬੀਆਂ ਲਈ ਦਿਖਾ ਰਹੇ ਸੀ, ਪਰ ਹੁਣ ਇੱਥੇ ਫਾਇਦਾ ਬੰਦਿਆਂ ਨੂੰ ਵੀ ਹੋਊ। ਤਾਂ ਬਹੁਤ ਬੜੀ ਬਾਕਮਾਲ ਚੀਜ਼ ਆ, ਤੁਹਾਨੂੰ ਡਾਕਟਰ ਦੇ ਜਾਣ ਦੀ ਵੀ ਨਹੀਂ ਲੋੜ ਹੈਗੀ।
ਇੰਨੇ ਦੇ ਵਿੱਚ ਤਾਂ ਆਪਾਂ ਸਾਰੇ ਪਿੰਡ ਨੂੰ ਜਿਹੜਾ ਹੈਗਾ ਪੌਪਕੌਰਨ ਖਵਾ ਦਾਂਗੇ ਜੀ।
ਨਹੀਂ ਫਿਰ ਆਹ ਤਾਂ ਬਾਹਲੀ ਬਾਕਮਾਲ ਚੀਜ਼ ਲੈ ਆਏ ਤੁਸੀਂ। ਪੌਪਕੌਰਨ ਨਹੀਂ ਖਵਾਈਆਂ, ਖਿੱਲਾਂ ਨਹੀਂ ਖਵਾਈਆਂ, ਤੁਹਾਨੂੰ ਮਾਰਕੀਟ ਬਾਜ਼ਾਰ ਬਾਹਰ ਜਾਣ ਦੀ ਲੋੜ ਨਹੀਂ ਹੈਗੀ, ਘਰੇ ਬੈਠੇ ਤੁਸੀਂ ਖਿੱਲਾ ਬਣਾ ਸਕਦੇ ਹੋ, ਖਾ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera TV, ਮੈਂ ਤੁਹਾਡੇ ਨਾਲ ਸ਼ਹਿਨਾਜ਼। ਲਓ ਜੀ, ਬੀਬੀਆਂ ਲਈ ਬੇਹੱਦ ਇੰਨਾ ਸੋਹਣਾ ਸਮਾਨ ਲੈ ਕੇ ਆਏ ਆ, ਜਿਹੜੀਆਂ ਬੀਬੀਆਂ ਰਸੋਈ 'ਚ ਜਾਣੋਂ ਝਿਜਕਦੀਆਂ ਨੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ ਤੇ ਖਾਣਾ ਬਣਾਉਣਾ, ਉਹਨਾਂ ਨੂੰ ਰੋਟੀ ਟੁੱਕ ਬਣਾਉਣਾ ਦੁੱਭਰ ਹੋ ਜਾਂਦਾ, ਪਰ ਸਾਰਿਆਂ ਨੇ ਡਿਊਟੀ ਤੇ ਜਾਣਾ ਹੁੰਦਾ ਕੰਮ ਕਾਜ ਕਰਨ ਲਈ, ਪਰ ਖਾਣਾ ਤਾਂ ਬਣਾਉਣਾ ਹੀ ਪਊ। ਪਰ ਜਿਹੜੇ ਮੱਥੇ ਤੇ ਤਿਉੜੀ ਜੀ ਪਾ ਕੇ ਨਾ ਰਸੋਈ ਵਿੱਚ ਜਾਂਦੀਆਂ ਨੇ, ਹੁਣ ਉਹਨਾਂ ਨੂੰ ਤਿਉੜੀ ਪਾਉਣ ਦੀ ਲੋੜ ਨਹੀਂ, ਕਿਉਂਕਿ ਰਸੋਈ ਲਈ ਇੱਕ ਅਜਿਹੀ ਚੀਜ਼ ਆਈ ਆ ਜਿਹਦੇ ਵਿੱਚ ਤੁਸੀਂ ਖੜ੍ਹ ਕੇ ਆਰਾਮ ਨਾਲ ਖਾਣਾ ਬਣਾ ਸਕਦੇ ਹੋ। ਹੁਣ ਆਪਣੇ ਬੈੱਡਰੂਮ ਵਿੱਚ ਤਾਂ ਏਸੀ ਹੁੰਦਾ ਤੇ ਰਸੋਈਆਂ ਵਿੱਚ ਗਰਮੀ ਹੋ ਜਾਂਦੀ ਆ ਬਹੁਤ ਜ਼ਿਆਦਾ ਤੇ ਖੜਦੀਆਂ ਨਹੀਂ ਹੈਗੀਆਂ, ਪਰ ਜੇਕਰ ਤੁਸੀਂ ਇਹ ਇੱਕ ਚੀਜ਼ ਲੈ ਕੇ ਫਿੱਟ ਕਰ ਲਓਗੇ, ਮੈਂ ਕਹਿੰਦੀ ਤੁਸੀਂ ਸਾਰਾ ਦਿਨ ਰਸੋਈ ਚੋਂ ਬਾਹਰ ਨਹੀਂ ਨਿਕਲਣਾ ਹੈਗਾ। ਜਿਹੜੇ ਬੰਦੇ ਨੂੰ ਇੱਕ ਹੀ ਰੋਜ਼ ਖਾਣਾ ਮਿਲਦਾ ਤਾਂ ਉਹ ਬੰਦਿਆਂ ਲਈ ਤੁਸੀਂ ਅਲੱਗ-ਅਲੱਗ ਜਿਹੜੇ ਪਕਵਾਨ ਬਣਾ ਕੇ ਦੇਵੋਗੀਆਂ, ਪਰ ਤੁਸੀਂ ਜੇ ਰਸੋਈ ਵਿੱਚ ਇਹ ਇੱਕ ਚੀਜ਼ ਲਾ ਲਓਗੇ, ਕਿਹੜੀ ਚੀਜ਼ ਆ ਉਹ ਤੁਹਾਨੂੰ ਦਿਖਾਉਣੇ ਆ। ਤਾਂ ਸਾਡੇ ਨਾਲ ਬਾਈ ਜੀ ਮੌਜੂਦ ਨੇ। ਬਾਈ ਜੀ, ਜਿਹੜੀ ਮੈਂ ਚੀਜ਼ ਇਹੋ ਜਿਹੀ ਤੁਸੀਂ ਕਿਹੜੇ ਬੀਬੀਆਂ ਲਈ ਕੱਢ ਲਿਆਂਦੀ ਵੀ ਬੀਬੀਆਂ ਪਹਿਲਾਂ ਤਾਂ ਰਸੋਈ 'ਚ ਜਾਣੋਂ ਝਿਜਕਦੀਆਂ ਨੇ, ਫਿਰ ਤੁਸੀਂ ਪਹਿਲਾਂ ਦੱਸ ਕੇ ਹਟੇ ਸੀ, ਕਹਿੰਦੇ ਬੀਬੀਆਂ ਸਾਰਾ ਦਿਨ ਰਸੋਈ 'ਚ ਹੀ ਰਹਿਣਗੀਆਂ।
ਬਿਲਕੁਲ ਜੀ, ਅਸੀਂ ਬੀਬੀਆਂ ਵਾਸਤੇ ਕੂਲਰ ਲੈ ਕੇ ਆਏ ਹਾਂ ਜੀ। ਛੋਟਾ ਜਿਹਾ ਕੂਲਰ ਹੈ ਇਹ, ਚਾਰਜ ਵੀ ਹੁੰਦਾ ਤੇ ਡਾਇਰੈਕਟ ਪਾਵਰ ਤੇ ਵੀ ਚੱਲਦਾ। ਨਾਲੇ ਤਾਂ ਇਹ ਠੰਡੇ ਫੁਹਾਰੇ ਮਾਰੂਗਾ, ਨਾਲੇ ਡਬਲ ਫੈਨ ਹੈ ਜੀ ਇਹ।
ਇਹ ਫੁਫਾਰੇ ਮਾਰੂਗਾ ਬਾਈ ਜੀ?
ਹਵਾ ਵੀ ਮਾਰੂਗਾ। ਹਾਂਜੀ, ਆਹ ਦੇਖੋ ਜੀ, ਤਿੰਨ ਤੇ ਫੁਹਾਰੇ ਲੱਗੇ ਹੋਏ ਨੇ।
ਅੱਛਾ ਜੀ।
ਰੋਟੇਟ ਵੀ ਹੋਊਗਾ ਜੀ ਇਹ, ਫੁਹਾਰੇ ਵੀ ਮਾਰੂਗਾ ਤੇ ਤੁਹਾਨੂੰ ਠੰਡੀ ਠੰਡੀ ਹਵਾ ਵੀ ਦਊਗਾ। ਜਿੱਥੇ ਰਸੋਈ ਦੇ ਵਿੱਚ ਤੁਹਾਨੂੰ ਹਵਾ ਦਾ ਬੁੱਲਾ ਨਹੀਂ ਆਉਂਦਾ, ਉੱਥੇ ਤਾਂ ਤੁਹਾਨੂੰ ਇਹ ਠੰਡੇ ਠੰਡੇ ਹਵਾ ਦੇ ਬੁੱਲੇ ਤੇ ਫੁਹਾਰਿਆਂ ਦੇ ਨਾਲ ਤੁਸੀਂ ਈਜ਼ੀਲੀ ਜਿਹੜਾ ਰਸੋਈ ਦੇ ਵਿੱਚ ਕੰਮ ਕਰ ਸਕਦੇ ਹੋ। ਸਿਰਫ 700 ਰੁਪਏ ਦਾ ਪ੍ਰੋਡਕਟ ਹੈ ਜੀ, ਤੁਸੀਂ ਘਰੇ ਬੈਠੇ ਵੀ ਮੰਗਵਾ ਸਕਦੇ ਹੋ।
700 ਦਾ ਬਾਈ ਜੀ ਬਸ?
ਹਾਂਜੀ, ਬਿਲਕੁਲ, ਸਿਰਫ 700 ਰੁਪਏ ਦਾ ਪ੍ਰੋਡਕਟ ਹੈ ਜੀ ਇਹ।
ਬਾਈ ਜੀ, ਦੇਖਣ ਨੂੰ ਤਾਂ ਇਹ ਖਿਡੌਣਾ ਜਿਹਾ ਲੱਗਦਾ, ਕਲੋਲ ਜੀ ਨਾ ਕਰ ਦਿਓ ਕਿਤੇ ਬੀਬੀਆਂ ਚੱਕ ਕੇ ਡੰਡੇ ਆ ਜਾਣ।
ਦੇਖਣ ਨੂੰ ਤਾਂ ਜੀ ਖਿਡੌਣਾ ਤਾਂ ਹੁਣ ਮਤਲਬ ਕਹਿਣ ਵਾਲੇ ਖਿਡੌਣਾ ਵੀ ਕਹਿ ਸਕਦੇ ਨੇ। ਜਿੱਥੇ ਪੱਖੇ ਦੀ ਹਵਾ ਨਹੀਂ ਪਹੁੰਚਦੀ ਜਾਂ ਜਿੱਥੇ ਹਵਾ ਦਾ ਬੁੱਲਾ ਨਹੀਂ ਪਹੁੰਚਦਾ, ਉੱਥੇ ਇਹੀ ਖਿਡੌਣਾ ਕੰਮ ਕਰਦਾ ਜੀ। ਇਹੀ ਖਿਡੌਣਾ ਤੁਹਾਡੇ ਪਸੀਨੇ ਨੂੰ ਸੁਕਾਉਂਦਾ, ਇਹੀ ਤੁਹਾਨੂੰ ਰਾਹਤ ਦਿੰਦਾ।
ਜ਼ਿਆਦਾਤਰ ਜਿਹੜੇ ਮਤਲਬ ਬਾਹਰ ਰਹਿੰਦੇ ਨੇ ਜਾਂ ਰੈਂਟ ਤੇ ਰਹਿੰਦੇ ਨੇ, ਕਿਰਾਏ ਤੇ ਰਹਿੰਦੇ ਨੇ, ਤਾਂ ਅਕਸਰ ਦੇਖਿਆ ਜਾਂਦਾ ਜਿਹੜੀ ਉਹਨਾਂ ਦੀ ਰਸੋਈਆਂ ਹੁੰਦੀਆਂ ਨੇ ਬਹੁਤ ਤੰਗ ਹੁੰਦੀਆਂ ਨੇ। ਪਰ ਮੈਂ ਕਹਿੰਦੀ ਹਾਂ ਜਿਵੇਂ ਬਾਈ ਜੀ ਦੱਸ ਰਹੇ ਨੇ, ਇਹ ਕਹਿ ਰਹੇ ਨੇ ਲਿਆ ਕੇ ਫਿੱਟ ਕਰ ਲਓਗੇ, ਤੁਹਾਨੂੰ ਕਹਿੰਦੇ ਏਸੀ ਦੇ ਅੰਦਰ ਵੀ ਜਿਹੜਾ ਬੈੱਡਰੂਮ 'ਚ ਜਾਣ ਦੀ ਲੋੜ ਨਹੀਂ ਪੈਣੀ ਹੈਗੀ। ਬਾਈ ਜੀ, ਇਹ ਕਿਵੇਂ ਮਿਲਦਾ, ਇਹ ਥੋੜ੍ਹਾ ਜਿਹਾ ਦੱਸ ਦਿਓ।
ਬਿਲਕੁਲ ਜੀ। ਇਹ ਤੁਸੀਂ ਦਿੱਤੇ ਗਏ ਨੰਬਰ 'ਤੇ ਸਾਨੂੰ ਸੰਪਰਕ ਕਰ ਸਕਦੇ ਹੋ ਜੀ। ਆਪਣਾ ਐਡਰੈਸ ਤੁਸੀਂ ਸਾਨੂੰ WhatsApp ਕਰੋ, ਦਿੱਤੇ ਗਏ ਨੰਬਰ 'ਤੇ ਤੁਸੀਂ ਪੇਮੈਂਟ ਦਾ ਸਕਰੀਨਸ਼ਾਟ ਭੇਜੋਗੇ ਜੀ ਸਾਨੂੰ, ਅਸੀਂ ਤੁਹਾਨੂੰ ਪੋਸਟ ਕਰ ਦਾਂਗੇ, ਤੁਹਾਡੇ ਘਰੇ ਪਹੁੰਚਦਾ ਇਹ ਹੋ ਜਾਊਗਾ ਜੀ।
ਬਾਈ ਜੀ, ਇਹ ਕਿਤੇ ਵੀਡੀਓ ਵੂਡੀਓ ਕਰਕੇ ਤਾਂ ਨਹੀਂ ਵੀ ਇੱਕ ਦੋ ਦਿਨ ਚੱਲੇ ਫਿਰ ਖਰਾਬ ਹੋ ਜੇ?
ਖਰਾਬ ਹੋਣ ਵਾਲਾ ਇਹਦੇ ਵਿੱਚ ਕੁਛ ਨਹੀਂ ਜੀ। ਬਾਏ ਚਾਂਸ ਤੁਹਾਡੇ ਕੋਲ ਜਾ ਕੇ ਕੋਈ ਚੀਜ਼ ਵਰਕ ਨਹੀਂ ਕਰਦੀ ਤਾਂ ਉਹਦੀ 101% ਰਿਪਲੇਸਮੈਂਟ ਹੈ ਜੀ, ਤੁਹਾਡਾ ਪੀਸ ਚੇਂਜ ਕਰ ਦਿੱਤਾ ਜਾਊਗਾ।
ਜੀ, ਤੇ ਬਾਈ ਜੀ, ਜਿਵੇਂ ਇਹ ਆਨਲਾਈਨ ਵੀ ਮਿਲ ਸਕਦਾ, ਫਿਰ ਬਾਈ ਜੀ ਇਹ ਤੁਹਾਡੇ ਕੋਲ ਹੀ ਮਿਲਦਾ ਕਿ ਕਿਤੋਂ ਹੋਰ ਵੀ ਲੈ ਸਕਦੇ ਨੇ?
ਲੈਣ ਨੂੰ ਤਾਂ ਜੀ ਤੁਸੀਂ ਇਹਨੂੰ ਜਿੱਥੋਂ ਮਰਜ਼ੀ ਲੈ ਲਓ, ਬਟ ਕੁਆਲਿਟੀ ਦਾ ਤੁਹਾਨੂੰ ਫਰਕ ਮਿਲੂਗਾ, ਸਰਵਿਸ ਦਾ ਤੁਹਾਨੂੰ ਫਰਕ ਮਿਲੂਗਾ। ਕਿਸੇ ਨੇ ਇਹਦੀ ਗਾਰੰਟੀ ਵਾਰੰਟੀ ਨਹੀਂ ਲੈਣੀ, ਅਸੀਂ ਤੁਹਾਡੀ ਰਿਪਲੇਸਮੈਂਟ ਦੀ ਇਹਦੀ ਗਾਰੰਟੀ ਵਾਰੰਟੀ ਲੈਂਦੇ ਹਾਂ। ਤੁਹਾਡੇ ਕੋਲ ਨਹੀਂ ਚੱਲਦਾ ਪ੍ਰੋਡਕਟ ਤਾਂ ਅਸੀਂ ਤੁਹਾਨੂੰ ਚੇਂਜ ਕਰਕੇ ਦੇਵਾਂਗੇ।
ਬਾਈ ਜੀ, ਹੁਣ ਤਾਂ ਗਰਮੀ ਦਾ ਮੌਸਮ ਚੱਲ ਰਿਹਾ, ਉੱਤੋਂ ਤਾਂ ਏਸੀਆਂ ਦਾ ਖਰਚਾ ਨਹੀਂ ਪੂਰਾ ਹੁੰਦਾ, ਕਿਤੇ ਇਹ ਵੱਧ ਬੁੱਧ ਬਿਜਲੀ ਜੀ ਤਾਂ ਨਹੀਂ ਖਿੱਚਦਾ?
ਬਿਜਲੀ ਤਾਂ ਤੁਸੀਂ ਇਹ ਲਾ ਲਓ ਕਿ ਜਿੰਨਾ ਤੁਹਾਡਾ ਮੋਬਾਇਲ ਫੋਨ ਚਾਰਜਿੰਗ ਤੇ ਕਰਨ ਤੇ ਵਿਧੀ ਬਿਜਲੀ ਲੈਂਦਾ, ਉਨੀ ਕੁ ਬਿਜਲੀ ਨਾਲ ਇਹ ਚੱਲਦਾ।
ਜੀ।
ਸਿਰਫ ਤਕਰੀਬਨ ਤੁਸੀਂ ਲਾ ਲਓ ਵੀ ਘੰਟੇ ਤੋਂ ਡੇਢ ਘੰਟਾ ਤੁਹਾਡਾ ਬਿਨਾਂ ਬਿਜਲੀ ਤੋਂ ਵੀ ਇਹ ਕੱਢ ਸਕਦਾ।
ਜੀ, ਤੇ ਬਾਈ ਜੀ ਹੋਰ ਵੀ ਦੱਸ ਰਹੇ ਸੀ, ਹੋਰ ਕਿਹੜੀਆਂ ਬੀਬੀਆਂ ਲਈ ਆਈਟਮਾਂ ਨਵੀਆਂ ਲੈ ਕੇ ਆਏ ਹੋ ਤੁਸੀਂ?
ਇਸ ਤੋਂ ਇਲਾਵਾ ਆਪਾਂ ਦੇਣ ਵਾਲੇ ਹਾਂ ਜੀ ਤੁਹਾਨੂੰ ਇਹ ਹੈਗਾ ਜੀ ਛੋਟਾ ਜਿਹਾ ਗ੍ਰਾਈਂਡਰ। ਤੁਸੀਂ ਮਸਾਲੇ ਮਸੂਲੇ ਪੀਸਣ ਵਾਸਤੇ ਤੁਹਾਨੂੰ ਵੱਡਾ ਗ੍ਰਾਈਂਡਰ ਕੱਢਣਾ ਪੈਂਦਾ ਅਤੇ ਉਹਦੇ ਜਿਹੜੇ ਬਰਤਨ ਹੈ ਤੁਹਾਨੂੰ ਉਹ ਕੱਢਣੇ ਪੈਂਦੇ, ਤੁਹਾਨੂੰ ਉਹ ਕਰਨ ਦੀ ਲੋੜ ਨਹੀਂ ਆ। ਸਿਰਫ ਇੱਕ ਛੋਟਾ ਜਿਹਾ ਗ੍ਰਾਈਂਡਰ ਰੱਖੋ ਜੀ, ਸਿਰਫ 500 ਰੁਪਏ ਦਾ ਗ੍ਰਾਈਂਡਰ ਹੈ। ਇਹਦੇ ਵਿੱਚ ਤੁਸੀਂ ਮਸਾਲੇ ਵਗੈਰਾ ਜਿਹੜੇ ਹੈਗੇ ਨੇ ਡਰਾਈ ਵਾਲੇ, ਉਹ ਈਜ਼ੀਲੀ ਤੁਸੀਂ ਮਤਲਬ ਪੀਸ ਸਕਦੇ ਹੋ। ਅਤੇ ਇਸ ਤੋਂ ਇਲਾਵਾ ਜਿਵੇਂ ਹੁਣ ਆਪਣੇ ਕਿਚਨ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਿਵੇਂ ਕਿਤੇ ਚਾਹ ਡੁੱਲ੍ਹ ਗਈ ਜਾਂ ਦੁੱਧ ਉਬਲ ਗਿਆ, ਉਹਦੇ ਦਾਗ ਵਗੈਰਾ ਰਹਿ ਜਾਂਦੇ ਨੇ ਚੁੱਲ੍ਹੇ ਦੇ ਉੱਤੇ ਵੀ ਅਤੇ ਹੋਰ ਬਰਤਨਾਂ ਦੇ ਉੱਤੇ ਵੀ।
ਜੀ।
ਆਹ ਲਿਕੁਇਡ ਇੱਕ ਕਲੀਨਰ ਲੈ ਕੇ ਆਏ ਹਾਂ ਜੀ, ਸਿਰਫ ਇਹ 250 ਰੁਪਏ ਦਾ ਪ੍ਰੋਡਕਟ ਹੈ। ਇਹ ਤੁਹਾਡੇ ਜਿਹੜੇ ਹੈਗੇ ਚੁੱਲ੍ਹੇ ਨਵਿਆਂ ਵਰਗੇ ਕਰ ਦੂਗਾ। ਇੰਨੀ ਇਹਦੇ ਵਿੱਚ ਪਾਵਰਫੁੱਲ ਜਿਹੜੀ ਹੈਗੀ ਹੈ ਇਹਦੀ ਫੋਮ ਹੁੰਦੀ ਹੈ, ਇਹਦੀ ਕਲੀਨਿੰਗ ਹੈ।
ਬਾਈ ਜੀ, ਜਿਵੇਂ ਤੁਸੀਂ ਦਾਗ ਦੂਗ ਕਹਿੰਦੇ ਹੋ ਵੀ ਰਸੋਈ ਵਿੱਚ ਬਹੁਤ ਜ਼ਿਆਦਾ ਸਮਾਨ ਮਤਲਬ ਡੁੱਲ ਜਾਂਦਾ, ਦਾਗ ਪੈ ਜਾਂਦੇ ਨੇ, ਫਿਰ ਇਹੀ ਲੋਕ ਕਿਉਂ ਵਰਤਣ? ਇਹੋ ਜਿਹਾ ਕੀ ਖਾਸ ਆ? ਲੋਕਾਂ ਕੋਲ ਤਾਂ ਹੋਰ ਵੀ ਬਹੁਤ ਕੁਝ ਆ ਸਾਫ਼ ਕਰਨ ਲਈ।
ਹੋਰ ਬਹੁਤ ਕੁਛ ਹੈ ਜੀ, ਉਹ ਕੰਮ ਨਹੀਂ ਕਰਦਾ। ਇਸੇ ਲਈ ਇਹ ਪ੍ਰੋਡਕਟ ਹੈ ਜਿਹੜਾ ਸਾਡਾ ਟੈਸਟਡ ਕੀਤਾ ਹੋਇਆ। ਅਸੀਂ ਖੁਦ ਇਹਨੂੰ ਯੂਜ਼ ਕਰਕੇ ਪਹਿਲਾਂ ਦੇਖਿਆ, ਚੈੱਕ ਕਰਨ ਤੋਂ ਬਾਅਦ ਫਿਰ ਹੀ ਅਸੀਂ ਇਹਨੂੰ ਮਾਰਕੀਟ ਦੇ ਵਿੱਚ ਲਾਂਚ ਕੀਤਾ ਜੀ।
ਜੀ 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 ਹੋਰ ਕਿਹੜਾ ਕਿਹੜਾ ਸਮਾਨ ਆ ਬਾਈ ਜੀ, ਉਹ ਵੀ ਦਿਖਾ ਦਿਓ।
ਇਸ ਤੋਂ ਇਲਾਵਾ ਜੀ ਆਪਾਂ ਦੇ ਸਕਦੇ ਹਾਂ ਤੁਹਾਨੂੰ ਜਿਵੇਂ ਲੇਡੀਜ਼ ਦੇ ਮੋਸਟਲੀ ਕੀ ਹੁੰਦਾ, ਅੱਡੀਆਂ ਦੇ ਵਿੱਚ ਨਾ ਅੱਡੀਆਂ ਪਾਟਣ ਦੀ ਜ਼ਿਆਦਾ ਦਿੱਕਤ ਹੁੰਦੀ ਹੈ, ਅਤੇ ਉਹਨੂੰ ਕਲੀਨ ਕਰਨ ਵਾਸਤੇ ਜੀ ਇਹ ਇਲੈਕਟ੍ਰੀਕਲ, ਇਹਨੂੰ ਝਾਵਾਂ ਕਹਿ ਸਕਦੇ ਹਾਂ। ਸਿਰਫ 300 ਰੁਪਏ ਦਾ ਪ੍ਰੋਡਕਟ ਹੈ ਜੀ, ਚਾਰਜੇਬਲ ਹੈ। ਤੁਹਾਡੀਆਂ ਅੱਡੀਆਂ ਤੋਂ ਜਿੰਨਾ ਵੀ ਮਤਲਬ ਉੱਪਰ ਰੈਸ਼ੇ ਵਗੈਰਾ ਜਿਵੇਂ ਕਹਿ ਦਈਏ ਆਪਾਂ ਉੱਗੜੇ ਰਹਿੰਦੇ ਨੇ, ਤਾਂ ਉਹਨਾਂ ਨੂੰ ਬਿਲਕੁਲ ਕਲੀਨ ਕਰ ਦੂਗੀ। ਸਿਰਫ ਇੱਕ ਛੋਟੀ ਜਿਹੀ ਆਈਟਮ ਹੈ।
ਅੱਛਾ ਬਾਈ ਜੀ, ਹੁਣ ਬੀਬੀ ਨੂੰ ਮਤਲਬ ਝਾਵੇਂ ਨਾਲ ਮੱਥਾ ਮਾਰਨ ਦੀ ਲੋੜ ਨਹੀਂ ਹੈਗੀ ਹੈ?
ਜੀ ਜੀ, ਝਾਵੇਂ ਨਾਲ ਮੱਥਾ ਮਾਰਨ ਦੀ ਲੋੜ ਨਹੀਂ। ਤੁਸੀਂ ਦੇਖੋਗੇ ਇਹ ਜਿੰਨਾ ਵੀ ਡਰਾਈ ਡਰਾਈ ਜਿਹੜਾ ਐਕਸਟਰਾ ਮਤਲਬ ਹੁੰਦਾ, ਉਹ ਸਾਰਾ ਜਿਹੜਾ ਹੈਗਾ ਇਹਦੇ ਨਾਲ ਤੁਸੀਂ ਕਲੀਨ ਕਰ ਸਕਦੇ ਹੋ, ਅੱਡੀਆਂ ਆਪਣੀਆਂ ਬਿਲਕੁਲ ਚਮਕਾ ਸਕਦੇ ਹੋ ਇਹਦੇ ਨਾਲ।
ਬਾਈ ਜੀ, ਜਿਵੇਂ ਹਨਾ ਕੀ ਕਹਿੰਦੇ ਨੇ, ਜਿਹੜਾ ਝਾਵਾਂ ਹੁੰਦਾ ਉਹ ਤਾਂ ਬਾਜ਼ਾਰ ਚੋਂ ਜਾਂ ਜਿੱਥੋਂ ਵੀ 10-20 ਰੁਪਏ ਦਾ ਮਿਲ ਜਾਂਦਾ, ਵੱਧ ਤੋਂ 20-30 ਦਾ, ਫਿਰ ਉਹ ਝਾਵੇਂ ਨੂੰ ਛੱਡ ਕੇ ਲੋਕ ਇਹਨੂੰ ਇਹ 300 ਰੁਪਏ ਦਾ ਕਿਉਂ ਖਰੀਦਣਾ? ਇਹੋ ਜਿਹਾ ਕੀ ਖਾਸ ਆ ਇਹ 'ਚ?
ਇਹਦੇ ਵਿੱਚ ਨਾਲ ਤਿੰਨ ਤਾਂ ਜੀ ਇਹਦੇ ਤਰ੍ਹਾਂ ਤਿੰਨ ਤਰ੍ਹਾਂ ਦੇ ਤਾਂ ਬਲੇਡ ਹੀ ਦਿੱਤੇ ਹੋਏ ਨੇ। ਇੱਕ ਤਰ੍ਹਾਂ ਦੀ ਇਹ ਪੈਡੀਕੇਅਰ ਕਿੱਟ ਬੋਲਦੇ ਨੇ, ਜਿਹੜੇ ਮਹਿੰਗੇ ਸਲੂਨ ਨੇ, ਜਿਹੜੇ ਉੱਥੇ ਮਹਿੰਗੇ ਮਹਿੰਗੇ ਟ੍ਰੀਟਮੈਂਟ ਕਰਾਉਂਦੇ ਨੇ, ਉੱਥੇ ਇਹੀ ਚੀਜ਼ਾਂ ਯੂਜ਼ ਹੋ ਕੇ ਇਹਨਾਂ ਚੀਜ਼ਾਂ ਦੀ ਤੁਹਾਡੇ ਤੋਂ ਹਜ਼ਾਰ ਹਜ਼ਾਰ ਰੁਪਏ ਲਿਆ ਜਾਂਦਾ।
ਅੱਛਾ ਬਾਈ ਜੀ, ਹੁਣ ਇਹ ਝਾਵੇਂ ਨੂੰ ਛੱਡ ਕੇ ਮਤਲਬ ਇੰਨੇ ਕੰਮ ਕਰਦਾ ਇਹ?
ਬਿਲਕੁਲ ਜੀ ਬਿਲਕੁਲ, ਇਹ ਸਾਰੇ ਕੰਮ ਇਹਦੇ ਇਕੱਲੇ ਨਾਲ ਹੀ ਹੋਣਗੇ ਜੀ, ਇਹਦੇ ਨਾਲ ਅਲੱਗ-ਅਲੱਗ ਪਾਰਟ ਨੇ। ਬਾਕੀ ਤੁਸੀਂ YouTube ਤੇ ਇਹਨਾਂ ਦੀ ਵੀਡੀਓ ਵਗੈਰਾ ਦੇਖ ਕੇ ਸਰਚ ਕਰ ਸਕਦੇ ਹੋ।
ਮਤਲਬ ਹੁਣ ਬੀਬੀਆਂ ਨੂੰ ਸੈਲੂਨ ਪਾਰਲਰ 'ਚ ਜਾਣ ਦੀ ਲੋੜ ਨਹੀਂ।
ਬਿਲਕੁਲ ਜੀ, ਅੱਡੀਆਂ ਵਾਸਤੇ ਤਾਂ ਬਿਲਕੁਲ ਜਾਣ ਦੀ ਲੋੜ ਨਹੀਂ, ਉਹਦੇ ਲਈ ਤਾਂ ਆਪਾਂ ਜਿਹੜਾ ਪ੍ਰੋਡਕਟ ਤੁਹਾਡਾ ਸਸਤੇ 'ਚ ਹੀ ਸਾਰ ਦੇਣਾ।
ਘਰ ਬੈਠੀ ਪੈਡੀਕੇਅਰ ਮੈਡੀਕੇਅਰ ਉਹ ਕਰ ਸਕਦੇ ਨੇ?
ਬਿਲਕੁਲ ਬਿਲਕੁਲ ਕਰ ਸਕਦੇ ਨੇ ਜੀ।
ਜੀ ਜੀ ਜੀ।
ਤੇ ਇਸ ਤੋਂ ਇਲਾਵਾ ਜੀ ਜਿਵੇਂ ਹੁਣ ਤੁਸੀਂ ਘਰ ਦੀਆਂ ਸਫਾਈਆਂ ਕਰਨੀਆਂ ਨੇ, ਜਿਵੇਂ ਤੁਸੀਂ ਮੋਸਟਲੀ ਦੇਖਿਆ ਹੋਣਾ ਪੱਖਿਆਂ ਉੱਤੇ ਡਸਟ ਜੰਮੀ ਹੋਈ ਹੈ ਜਾਂ ਜਾਲੇ ਲੱਗੇ ਹੋਏ ਨੇ ਜਾਂ ਬੈੱਡਾਂ ਦੇ ਥੱਲੇ ਜਿਹੜੀ ਹੈਗਾ ਮਿੱਟੀ ਘੱਟਾ ਫਸਿਆ ਰਹਿੰਦਾ, ਤਾਂ ਇਹ ਪਾਵਰਫੁੱਲ ਏਅਰ ਬਲੋਅਰ ਹੈ ਜੀ, ਜਿਹੜਾ ਤੁਸੀਂ ਇਹਦੀ ਆਵਾਜ਼ ਚੈੱਕ ਕਰ ਸਕਦੇ ਹੋ। ਇਹਦਾ ਹਵਾ ਦਾ ਫਲੋ ਇੰਨਾ ਆ ਕਿ ਖੂੰਜਿਆਂ ਦੇ ਵਿੱਚੋਂ ਵੀ ਮਿੱਟੀ ਆ ਜਿਹੜੀ ਬਾਹਰ ਕੱਢ ਦੂਗਾ, ਗੱਦਿਆਂ ਦੇ ਵਿੱਚ ਥੋੜੀ ਜਿਹੜੀ ਮਿੱਟੀ ਹੁੰਦੀ ਹੈ ਗੱਦਿਆਂ ਦੇ ਨੀਚੇ ਉਹ ਬਾਹਰ ਕੱਢ ਦੂਗਾ। ਸਿਰਫ 1000 ਰੁਪਏ ਦਾ ਪ੍ਰੋਡਕਟ ਆ, ਤੁਹਾਨੂੰ ਕੱਪੜੇ ਕੁੱਪੜੇ ਚੱਕਣ ਦੀ ਲੋੜ ਨਹੀਂ, ਸਿਰਫ ਇਹਦੇ ਨਾਲ ਹੀ ਤੁਸੀਂ ਜਿਹੜਾ ਸਾਰ ਸਕਦੇ ਹੋ।
ਬਾਈ ਜੀ ਫਿਰ ਇਹ ਤਾਂ ਬਹੁਤ ਵਧੀਆ ਚੀਜ਼ ਲੈ ਕੇ ਆਏ ਹੋ ਹਨਾ। ਕਈ ਵਾਰ ਜਿਵੇਂ ਦੇਖਿਆ ਜਾਂਦਾ ਬੀਬੀਆਂ ਨਾ ਮਤਲਬ ਐ ਹੁੰਦਾ ਵੀ ਪੈਸੇ ਨਾ ਲਾਈਏ ਅਸੀਂ ਕੱਪੜੇ ਤੇ ਲਾ ਕੇ ਡੰਡਾ, ਖੁਦ ਆਪ ਫਿਰ ਉਹ ਗਿਰ ਵੀ ਜਾਂਦੀਆਂ ਨੇ।
ਬਿਲਕੁਲ ਜੀ ਬਿਲਕੁਲ, ਇਹਦਾ ਏਅਰ ਫਲੋਰ ਤਾਂ ਇੰਨਾ ਜੀ, ਤੁਸੀਂ ਨੀਚੇ ਮਤਲਬ ਖੜ ਕੇ ਤੁਸੀਂ ਪੱਖੇ ਤੇ ਮਾਰਨਾ ਜਾਂ ਕਿਤੇ ਜਾਲੇ ਤੇ ਮਾਰਨਾ, ਬਸ ਖੜ ਕੇ ਤੁਸੀਂ ਨਾ ਬਟਨ ਹੀ ਪ੍ਰੈਸ ਕਰਨਾ।
ਪੌੜੀਆਂ ਪੂੜੀਆਂ ਉੱਤੇ ਚੜਨ ਦੀ ਲੋੜ ਹੀ ਨਹੀਂ।
ਲੋੜ ਨਹੀਂ ਜੀ ਪੌੜੀਆਂ ਪੂੜੀਆਂ ਉੱਤੇ ਚੜਨ ਦੀ, ਤੁਸੀਂ ਆਪਣੀਆਂ ਵਿੰਡੋਆਂ ਕਲੀਨ ਕਰ ਲਓ, ਕਿਤੇ ਵੀ ਤੁਸੀਂ ਸਫਾਈ ਕਰਨੀ ਹੈ, ਮਿੱਟੀ ਘੱਟਾ ਕੱਢਣਾ, ਤਾਂ ਇਹ ਤੁਹਾਡਾ ਏਅਰ ਬਲੋਅਰ ਬਹੁਤ ਕੰਮ ਕਰਨ ਵਾਲਾ ਜੀ।
ਜੀ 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 ਜੀ। ਹੋਰ ਕਿਹੜਾ ਕਿਹੜਾ ਸਮਾਨ ਲੈ ਕੇ ਆਏ ਹੋ ਬੀਬੀਆਂ ਲਈ ਜੀ ਤੁਸੀਂ?
ਇਸ ਤੋਂ ਇਲਾਵਾ ਜੀ ਤੁਸੀਂ ਦੇਖਿਆ ਹੋਣਾ ਕਿ ਮਤਲਬ ਆਪਾਂ ਮੋਸਟਲੀ ਦਿੱਕਤ ਆਉਂਦੀ ਹੈ ਕਿ ਹੁਣ ਸਿਰ ਘੁੱਟਣ ਵਾਲਾ ਕੋਈ ਨਹੀਂ ਹੈਗਾ, ਤੇ ਆਪਾਂ ਸਿਰ ਘੁੱਟਣ ਵਾਲੀ ਮਸ਼ੀਨ ਲੈ ਆਏ ਆ ਜੀ। ਚਾਰ ਇਹਦੇ ਵਿੱਚ ਫਿੰਗਰਾਂ ਨੇ, ਮਸਾਜਰ ਹੈ ਜੀ, ਇਹ ਹੈੱਡ ਮਸਾਜਰ ਹੈ। ਤੁਸੀਂ ਆਇਲ ਵਗੈਰਾ ਲਾ ਕੇ ਆਪਣੀ ਮਸਾਜ ਜਿਹੜੀ ਉਹ ਹੈੱਡ ਦੀ ਤੁਸੀਂ ਆਪ ਹੀ ਕਰ ਸਕਦੇ ਹੋ, ਬਾਡੀ ਦੀ ਮਸਾਜ ਆਪ ਹੀ ਕਰ ਸਕਦੇ ਹੋ। ਸਿਰਫ 800 ਰੁਪਏ ਦਾ ਪ੍ਰੋਡਕਟ ਹੈ ਜੀ, ਤੁਹਾਡੇ ਘਰੇ ਪਹੁੰਚਦਾ ਹੋ ਜਾਊਗਾ ਇਹ।
ਬਾਈ ਜੀ ਫਿਰ ਇਹ ਤਾਂ ਤੁਸੀਂ ਤੁਹਾਡੇ ਮੁਤਾਬਕ ਤੁਸੀਂ ਕਹਿ ਰਹੇ ਹੋ ਬਹੁਤ ਵਧੀਆ ਚੀਜ਼ ਆ, ਕਿਉਂਕਿ ਜਦੋਂ ਹੁਣ ਸਿਰ ਦਰਦ ਹੁੰਦਾ ਮੈਂ ਕਹਿੰਦੀ ਨਾਲ ਤਾਂ ਡਾਕਟਰਾਂ ਦੇ ਪੈਸੇ ਲਾਉਣੇ ਪੈਂਦੇ ਨੇ।
ਬਿਲਕੁਲ, ਕਿਤੇ ਜਾਣ ਦੀ ਲੋੜ ਨਹੀਂ ਜੀ, ਤੁਸੀਂ ਇਹਨੂੰ ਆਪਣਾ ਬਟਨ ਦੱਬਣਾ, ਆਪਣੇ ਸਿਰ ਤੇ ਲਾਉਣਾ, ਤੁਸੀਂ ਆਪ ਹੀ ਆਪਣਾ ਜਿਹੜਾ ਹੈਗਾ ਮਸਾਜ ਵਗੈਰਾ ਆਪਣੀ ਕਰ ਸਕਦੇ ਹੋ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਦੂਜੇ ਬੰਦੇ ਨੂੰ ਵੀ ਹਾਕ ਮਾਰਨ ਦੀ ਲੋੜ ਨਹੀਂ।
ਲਓ ਜੀ, ਆਪਾਂ ਸਮਾਨ ਤਾਂ ਇਹ ਬੀਬੀਆਂ ਲਈ ਦਿਖਾ ਰਹੇ ਸੀ, ਪਰ ਹੁਣ ਇੱਥੇ ਫਾਇਦਾ ਬੰਦਿਆਂ ਨੂੰ ਵੀ ਹੋਊ। ਜੇ ਬੀਬੀਆਂ ਤੁਹਾਡਾ ਦਿਮਾਗ ਕੱਚ-ਕੱਚ ਕਰਕੇ ਬੰਦਿਆਂ ਦਾ ਦਿਮਾਗ ਖਾ ਜਾਂਦੀਆਂ ਨੇ, ਉਹਨਾਂ ਦਾ ਸਿਰ ਦੁਖਣ ਲੱਗ ਜਾਂਦਾ, ਤੇ ਇਹ ਬੰਦਿਆਂ ਲਈ ਫਾਇਦੇਮੰਦ ਆ। ਜੇ ਬੰਦੇ ਤੁਹਾਡਾ ਦਿਮਾਗ ਕੱਚ-ਕੱਚ ਕਰਕੇ ਬੀਬੀਆਂ ਦਾ ਸਿਰ ਦੁਖਣ ਲਾ ਦਿੰਦੇ ਨੇ, ਕਹਿੰਦੇ ਨੇ ਘਰ ਵਾਲੀ ਹਰ ਟਾਈਮ ਕੱਚ-ਕੱਚ ਕੱਚ ਕਰਦੀ ਹੀ ਰਹਿੰਦੀ ਆ, ਤਾਂ ਉਹ ਬੀਬੀਆਂ ਰੱਖਦੇ ਨੇ ਸਿਰ ਤੇ, ਨਹੀਂ ਫਿਰ ਆਪਦੇ ਘਰ ਵਾਲੇ, ਦੋਨਾਂ ਲਈ ਇਹ ਕੰਮ ਆਊਗਾ। ਤਾਂ ਇੱਕ ਦੂਜੇ ਲਈ ਤੁਸੀਂ ਕਹਿਣ ਜੋਗੇ ਨਹੀਂ ਹੈਗੇ। ਤਾਂ ਬਹੁਤ ਬੜੀ ਬਾਕਮਾਲ ਚੀਜ਼ ਆ, ਤੁਹਾਨੂੰ ਡਾਕਟਰ ਦੇ ਜਾਣ ਦੀ ਵੀ ਨਹੀਂ ਲੋੜ ਹੈਗੀ। ਜੇ ਤੁਹਾਡਾ ਘਰ ਵਾਲਾ ਤੁਹਾਡੇ ਨਾਲ ਲੜ ਪੈਂਦਾ, ਵੈਸੇ ਆਪਾਂ ਕਹਿੰਦੇ ਆ ਆਪਾਂ ਕਿਸੇ ਨੂੰ ਲੜਾਉਂਦੇ ਨਹੀਂ ਹੈਗੇ, ਲੜਨ ਨਾ, ਪਰ ਬਾਈ ਚਾਂਸ ਘਰ ਵਿੱਚ ਜੇ ਲੜਾਈ ਹੁੰਦੀ ਹੈ, ਚਾਹੇ ਮਜ਼ਾਕ 'ਚ, ਤਾਂ ਬੀਬੀਆਂ ਕਹਿ ਦਿੰਦੀਆਂ ਸਾਡਾ ਤਾਂ ਸਿਰ ਦੁਖਦਾ, ਸਿਰ ਬੰਨ੍ਹ ਲੈਂਦੀਆਂ ਨੇ। ਤਾਂ ਹੁਣ ਉਹਨਾਂ ਨੂੰ ਗੋਲੀਆਂ ਖਾਣ ਦੀ ਲੋੜ ਨਹੀਂ, ਸਿਰ ਬੰਨ੍ਹਣ ਦੀ ਲੋੜ ਨਹੀਂ। ਆਹ ਚੀਜ਼ ਲਿਆਉਣ, ਸਿਰ ਤੇ ਰੱਖਣ, ਸਿਰ ਤੇ ਹੀ ਦਰਦ ਹੁੰਦਾ, ਸਿਰ ਤੇ ਹੀ ਇਹਨੂੰ ਰੱਖਣ ਤੇ ਦਰਦ ਜਿਹੜਾ ਕਹਿੰਦੇ ਨਹੀਂ ਹੁੰਦੇ ਜਲੰਧਰ ਜਾਊਗਾ। ਤਾਂ ਇਹੀ ਕੰਮ ਬੰਦੇ ਕਰਨ, ਜੇ ਦਿਮਾਗ ਤੁਹਾਡਾ ਬੀਬੀਆਂ ਤੁਹਾਡੇ ਘਰ ਵਾਲੀਆਂ ਖਾਂਦੀਆਂ ਨੇ ਤਾਂ ਬੰਦੇ ਵੀ ਇਹਨੂੰ ਸਿਰ ਤੇ ਰੱਖਣ ਤੇ ਉਹਨਾਂ ਦਾ ਦਰਦ ਵੀ ਜਿਹੜਾ ਜਲੰਧਰ ਜਾਊਗਾ। ਬਾਈ ਜੀ, ਫਿਰ ਹੋਰ ਕਿਹੜੀਆਂ ਆਈਟਮਾਂ ਲੈ ਕੇ ਆਏ ਹੋ ਬੀਬੀਆਂ ਲਈ?
ਇਸ ਤੋਂ ਇਲਾਵਾ ਜੀ ਆਪਾਂ ਬੱਚਿਆਂ ਨੂੰ ਖੁਸ਼ ਕਰ ਦੇਣਾ ਜੀ। ਬੱਚੇ ਪੌਪਕੌਰਨ ਖਾਣ ਦੀ ਜਿਹੜੇ ਜਿੱਦ ਕਰਦੇ ਨੇ, ਜਿੰਨੇ ਕੁ ਤੁਸੀਂ ਸਿਨੇਮੇ ਦੇ ਵਿੱਚ ਇੱਕ ਕੱਪ ਜਿਹਾ ਲੈ ਕੇ 250 ਰੁਪਈਏ ਦਾ ਪੌਪਕੌਰਨ ਖਾਂਦੇ ਹੋ, ਓਨੇ ਦੇ ਵਿੱਚ ਤਾਂ ਆਪਾਂ ਸਾਰੇ ਪਿੰਡ ਨੂੰ ਜਿਹੜਾ ਹੈਗਾ ਪੌਪਕੌਰਨ ਖਵਾ ਦਾਂਗੇ ਜੀ।
ਹੈਂ ਬਾਈ, ਸੱਚੀ?
ਹਾਂਜੀ ਹਾਂਜੀ,
ਨਹੀਂ, ਫਿਰ ਆਹ ਤਾਂ ਬਾਹਲੀ ਬਾਕਮਾਲ ਚੀਜ਼ ਲੈ ਆਏ ਤੁਸੀਂ।
ਸਿਰਫ 250 ਰੁਪਈਏ ਦੇ ਵਿੱਚ ਤੁਸੀਂ ਜਿਹੜਾ ਦੇਖੋਗੇ, 250 ਦੇ ਤੁਸੀਂ ਪੌਪਕੌਰਨ ਦੇ ਦਾਣੇ ਲੈ ਆਓ, ਸਾਰੇ ਪਿੰਡ ਨੂੰ ਤੁਸੀਂ ਪੌਪਕੌਰਨ ਖਵਾ ਸਕਦੇ ਹੋ। ਸਿਰਫ 1000 ਰੁਪਏ ਦੀ ਮਸ਼ੀਨ ਹੈ ਜੀ ਇਹ।
ਜੀ ਠੀਕ ਆ। ਲਓ ਜੀ, ਫਿਰ ਹੁਣ ਤੁਹਾਡੇ ਲਈ ਪੌਪਕੌਰਨ ਲਈ, ਖਿੱਲਾਂ ਲਈ ਘਰ ਬੈਠੇ ਲਈ ਮਸ਼ੀਨ ਆ ਜੂਗੀ, ਆਨਲਾਈਨ ਹੀ ਆ ਜੂ ਹਨਾ ਬਾਈ ਜੀ?
ਆਨਲਾਈਨ ਆ ਜੂਗੀ ਜੀ, ਤੁਸੀਂ ਘਰੇ ਬੈਠੇ ਆਰਡਰ ਕਰ ਸਕਦੇ ਹੋ। ਦਿੱਤੇ ਗਏ ਨੰਬਰ 'ਤੇ ਸਾਨੂੰ ਸੰਪਰਕ ਕਰ ਸਕਦੇ ਹੋ। ਇਸੇ ਨੰਬਰ ਦੇ ਉੱਤੇ ਤੁਸੀਂ WhatsApp 'ਤੇ ਸਾਨੂੰ ਇਸ ਦੀ ਫੋਟੋ ਭੇਜ ਦਿਓ, ਨਾਲ ਸਾਨੂੰ ਐਡਰੈਸ ਆਪਣਾ ਭੇਜ ਦਿਓ।
ਜੀ
ਦਿੱਤੇ ਗਏ ਨੰਬਰ 'ਤੇ ਤੁਸੀਂ ਸਾਨੂੰ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦੇਣਾ ਜੀ, ਅਸੀਂ ਤੁਹਾਡੇ ਘਰੇ ਪਹੁੰਚਦਾ ਇਹ ਪ੍ਰੋਡਕਟ ਕਰ ਦੇਣਾ।
ਜੀ, ਠੀਕ ਆ। ਆ ਲਓ ਜੀ, ਜੇ ਤੁਹਾਡੇ ਜਵਾਕ ਰੋਂਦੇ ਨੇ ਜਾਂ ਤੁਹਾਨੂੰ ਬੀਬੀਆਂ ਜੀਆਂ ਘਰ ਵਾਲਿਆਂ ਨੂੰ ਟੌਂਟ ਜਿਹਾ ਮਾਰਦੀਆਂ ਨੇ ਵੀ ਸਾਨੂੰ ਪੌਪਕੌਰਨ ਨਹੀਂ ਖਵਾਈਆਂ, ਖਿੱਲਾਂ ਨਹੀਂ ਖਵਾਈਆਂ, ਤੁਹਾਨੂੰ ਮਾਰਕੀਟ ਬਾਜ਼ਾਰ ਬਾਹਰ ਜਾਣ ਦੀ ਲੋੜ ਨਹੀਂ ਹੈਗੀ, ਘਰੇ ਬੈਠੇ ਤੁਸੀਂ ਖਿੱਲਾਂ ਬਣਾ ਸਕਦੇ ਹੋ, ਖਾ ਸਕਦੇ ਹੋ। ਬਾਈ ਜੀ, ਹੋਰ ਕਿਹੜੀਆਂ ਆਈਟਮਾਂ ਲੈ ਕੇ ਆਏ ਹੋ?
ਇਸ ਤੋਂ ਇਲਾਵਾ ਸਾਡੇ ਕੋਲ ਕਾਫੀ ਆਈਟਮਾਂ ਤੁਹਾਨੂੰ ਮਿਲ ਜਾਣਗੀਆਂ ਜੀ। ਤੁਸੀਂ ਰੈਗੂਲਰ ਅਪਡੇਟਸ ਦੇ ਲਈ ਸਾਨੂੰ WhatsApp ਦੇ ਉੱਤੇ ਤੁਸੀਂ ਮੈਸੇਜ ਕਰੋ, ਸਾਡਾ WhatsApp group join ਕਰੋ। ਡੇਲੀ ਅਸੀਂ ਉਹਦੇ ਵਿੱਚ ਆਈਟਮਾਂ ਰੇਟ ਦੇ ਨਾਲ ਅਪਡੇਟ ਕਰਦੇ ਰਹਿੰਦੇ ਹਾਂ ਅਤੇ ਦਿੱਤੇ ਗਏ ਨੰਬਰ 'ਤੇ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਵੈਸੇ ਸਾਡੇ ਸਟੋਰ ਦਾ ਐਡਰੈਸ ਹੈ ਜੀ emarket, Sirhind road, Patiala ਜੀ, ਬੈਕ ਸਾਈਡ ਹੀਰੋ ਦੀ ਏਜੰਸੀ ਹੈ।
ਬਾਈ ਜੀ, ਇੱਕ ਗੱਲ ਹੋਰ, ਤੁਸੀਂ ਹੁਣ ਇਹ ਆਈਟਮ ਤਾਂ ਬੀਬੀਆਂ ਲਈ ਲੈ ਆਏ, ਪਰ ਹੁਣ ਬੀਬੀਆਂ ਤਾਂ ਇਹ ਕਹਿਣਗੀਆਂ ਵਿੱਚ ਕਹਿੰਦੀ ਵੀ ਸਾਨੂੰ ਇਹ ਆਈਟਮ ਇੰਨੇ ਪੈਸੇ ਲਾਉਣ ਦੀ ਕੀ ਲੋੜ ਆ, ਅਸੀਂ ਤਾਂ ਕੁੱਕਰ 'ਚ ਸੀਟੀ ਵਜਾਈ ਸਾਡੀਆਂ ਖਿੱਲਾਂ ਐਂ ਭਰ ਜਾਂਦੀਆਂ ਨੇ, ਫੁੱਲ ਜਾਂਦੀਆਂ ਨੇ। ਫਿਰ ਇਹੋ ਜਿਹੇ ਇਹਦੇ ਵਿੱਚ ਕੀ ਹੈ, ਥੋੜ੍ਹਾ ਉਹ ਵੀ ਦੱਸੋ।
ਇਹ ਡਰਾਈ, ਮਤਲਬ ਜਿਵੇਂ ਕਹਿ ਦਈਏ, ਇਹਦੇ ਵਿੱਚ ਕੋਈ ਤੁਹਾਨੂੰ ਮਸਾਲਾ ਪਾਉਣ ਦੀ ਲੋੜ ਨਹੀਂ, ਕੋਈ ਤੁਹਾਨੂੰ ਨਮਕ ਪਾਉਣ ਦੀ ਲੋੜ ਨਹੀਂ, ਕੋਈ ਤੁਹਾਨੂੰ ਹਲਦੀ ਪਾਉਣ ਦੀ ਲੋੜ ਨਹੀਂ। ਡਾਇਰੈਕਟ ਤੁਸੀਂ ਦਾਣੇ ਸਿੱਟਣੇ ਨੇ। ਇਸ ਦੇ ਵਿੱਚ ਤੁਸੀਂ ਰਾਈਸ ਪਾਪੜ ਵੀ ਹੈਗੇ ਨੇ ਜਿਹੜੇ ਇਹਦੇ ਵਿੱਚ ਬਣਾ ਸਕਦੇ ਹੋ, ਬੱਚਿਆਂ ਨੂੰ ਰਾਈਸ ਪਾਪੜ ਵੀ ਦੇ ਸਕਦੇ ਹੋ।
ਜੀ ਜੀ ਜੀ। ਫਿਰ ਬਾਈ ਜਿਹੜਾ ਤੁਸੀਂ ਕਹਿੰਦੇ ਹੋ ਮਸਾਲਾ ਮਸੂਲਾ ਪਾਉਣ ਦੀ ਲੋੜ ਨਹੀਂ, ਉਹ ਪਹਿਲਾਂ ਹੀ ਹੁੰਦਾ ਇਹਦੇ ਵਿੱਚ?
ਬਿਲਕੁਲ ਜੀ, ਉਹਦੇ ਵਿੱਚ ਪਹਿਲਾਂ ਇੱਦਾਂ ਦਾ ਮਸਾਲਾ ਕੁਛ ਨਹੀਂ ਹੁੰਦਾ। ਉਹ ਇਹਦੇ ਵਿੱਚੋਂ ਤੁਸੀਂ ਡਰਾਈ ਜਦੋਂ ਨਿਕਲ ਗਿਆ, ਪੌਪਕੌਰਨਸ ਨਿਕਲ ਗਏ ਜਾਂ ਤੁਹਾਡੇ ਰਾਈਸ ਪਾਪੜ ਨਿਕਲ ਗਏ ਬਾਹਰ, ਤੁਸੀਂ ਉਹਦੇ ਉੱਤੇ ਜੋ ਮਰਜ਼ੀ, ਮਤਲਬ ਕੋਈ ਵੀ ਮਸਾਲਾ ਪਾਉਣਾ ਜਾਂ ਕੁਛ ਵੀ ਪਾਉਣਾ, ਤੁਸੀਂ ਉਹ ਬਾਅਦ ਦੇ ਵਿੱਚ ਪਾ ਸਕਦੇ ਹੋ।
ਜੀ।
ਇੱਕ ਆਪਣਾ ਪ੍ਰੋਪਰ ਜੇ ਕਿਸੇ ਨੇ ਮਤਲਬ ਪਰਚੇਜ ਖੁਦ ਆ ਕੇ ਕਰਨਾ ਹੋਵੇ, ਉਹ ਪ੍ਰੋਪਰ ਐਡਰੈਸ ਦੱਸ ਦਿਓ। ਜੇ ਕਿਸੇ ਨੇ ਆਨਲਾਈਨ ਮੰਗਵਾਉਣਾ ਹੋਵੇ, ਉਹ ਵੀ ਸਾਰਾ ਪ੍ਰੋਪਰ ਦੱਸ ਦਿਓ ਜੀ।
ਐਡਰੈਸ ਹੈ ਜੀ ਸਾਡਾ emarket Patiala, ਤੁਸੀਂ ਗੂਗਲ ਤੋਂ ਲੋਕੇਸ਼ਨ ਵੀ ਲੈ ਸਕਦੇ ਹੋ ਤੇ ਸਰਹਿੰਦ ਰੋਡ ਤੇ ਪੈਂਦਾ ਜੀ ਆਪਣਾ, ਹੀਰੋ ਦੀ ਏਜੰਸੀ ਦੀ ਬੈਕ ਸਾਈਡ ਹੈ ਜੀ। ਤੇ ਦਿੱਤੇ ਗਏ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਰਡਰ ਪਲੇਸ ਕਰਨ ਲਈ ਤੁਸੀਂ ਸਾਨੂੰ ਪ੍ਰੋਡਕਟ ਦੀ ਫੋਟੋ ਜਾਂ ਉਹਦਾ ਨਾਮ ਲਿਖ ਕੇ ਸਾਨੂੰ WhatsApp ਤੇ ਮੈਸੇਜ ਕਰ ਦਿਓ ਤੇ ਪੇਮੈਂਟ ਜਿਹੜੀ ਸਾਡੀ ਪ੍ਰੀਪੇਡ ਰਹਿੰਦੀ ਆ, ਆਲ ਓਵਰ ਇੰਡੀਆ ਡਿਲੀਵਰੀ ਹੈ, ਤੁਹਾਡੇ ਘਰ ਹੀ ਪ੍ਰੋਡਕਟ ਉਹ ਪਹੁੰਚ ਜੂਗਾ।
ਜੀ, ਇਹ ਤਾਂ ਬਹੁਤ ਹੀ ਬਾਕਮਾਲ ਹੋ ਗਿਆ ਬੀਬੀਆਂ ਲਈ, ਖਾਸ ਕਰਕੇ ਬਾਈ ਜਿਹੜੀਆਂ ਬੀਬੀਆਂ ਡਿਊਟੀ ਤੇ ਜਾਂਦੀਆਂ ਨੇ। ਇੱਕ ਤਾਂ ਜੋ ਘਰ ਹੁੰਦੀਆਂ ਨੇ, ਚਲੋ ਉਹ ਤਾਂ ਹੈਂਡਲ ਕਰ ਹੀ ਲੈਂਦੀਆਂ ਨੇ, ਪਰ ਉਹਨਾਂ ਲਈ ਵੀ ਰੋਜ਼ ਰੂਟੀਨ 'ਚ ਕੰਮ ਕਰਨਾ ਹਨਾ ਔਖਾ ਹੋ ਜਾਂਦਾ, ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਆ। ਪਰ ਖਾਸ ਕਰਕੇ ਜਿਹੜੀ ਬੀਬੀਆਂ ਡਿਊਟੀ ਤੇ ਜਾਂਦੀਆਂ ਨੇ ਹਨਾ, ਕੋਈ ਟੀਚਰ ਲੱਗਿਆ ਹੋਇਆ, ਕੋਈ ਕੋਈ ਡਿਊਟੀ ਕਰਦਾ, ਫਿਰ ਆ ਕੇ ਉਹਨਾਂ ਨੂੰ ਖਾਣਾ ਬਣਾਉਣਾ ਪੈਂਦਾ, ਉੱਤੋਂ ਦੀ ਰਸੋਈ ਇੰਨੀ ਤੰਗ ਹੁੰਦੀ ਆ। ਹੁਣ ਤੁਹਾਨੂੰ ਇਹ ਜਿਹੜੀਆਂ ਬਹੁਤ ਹੀ ਬਾਕਮਾਲ ਚੀਜ਼ਾਂ ਨੇ, ਬਹੁਤ ਹੀ ਘੱਟ ਰੇਟਾਂ ਦੇ ਵਿੱਚ ਮਿਲ ਰਹੀਆਂ ਨੇ ਤੇ ਖਾਸ ਕਰਕੇ ਉਹ ਬੀਬੀਆਂ ਲਈ ਜਿਨ੍ਹਾਂ ਦੇ ਘਰ ਵਾਲੇ ਬਾਹਰ ਨਹੀਂ ਲੈ ਕੇ ਜਾਂਦੇ, ਬਹਾਨਾ ਲਾ ਦਿੰਦੇ ਨੇ ਵੀ ਸੰਡੇ ਨੂੰ ਚੱਲਾਂਗੇ, ਫੇਰ ਚੱਲਾਂਗੇ, ਕਹਿ ਦਿੰਦੇ ਨੇ। ਤੁਸੀਂ ਜੇ ਸਾਡੇ ਨਾਲ ਘਰ ਵਾਲੀਆਂ ਵੀ ਮਤਲਬ ਚਲੀਆਂ ਜਾਂਦੀਆਂ ਨੇ ਤਾਂ ਇੱਕ ਚੀਜ਼ ਲੈਣ ਦੀ ਬਜਾਏ ਚਾਰ ਚੱਕ ਲੈਂਦੀਆਂ ਨੇ ਵੀ ਇੰਨਾ ਖਰਚਾ ਹੋ ਜਾਂਦਾ। ਤਾਂ ਹੁਣ ਉਹਨਾਂ ਨੂੰ ਵੀ ਇਹ ਟ੍ਰਿਕ ਮਿਲ ਗਈ, ਤਾਂ ਉਹ ਬੀਬੀਆਂ ਨੂੰ ਘਰ ਵਾਲਿਆਂ ਦੀਆਂ ਮਿੰਨਤਾਂ ਕਰਨ ਦੀ ਲੋੜ ਹੀ ਨਹੀਂ ਹੈਗੀ। ਘਰੇ ਬੈਠੇ ਫੋਨ ਉਹਨਾਂ ਕੋਲ ਹੱਥ 'ਚ ਹੁੰਦਾ ਤਾਂ ਆਰਡਰ ਕਰਕੇ ਘਰੇ ਹੀ ਜਿਹੜਾ ਉਹ ਮੰਗਵਾ ਸਕਦੀਆਂ ਨੇ। ਬਹੁਤ ਬਹੁਤ ਧੰਨਵਾਦ ਜੀ।